ਗੱਲ ਜੀ ਤਾਂ ਫਰੋਤੀ ਕੋਲ ਆ ਰਹੀਆਂ ਦੋ ਤਿੰਨ ਚਾਰ ਪੰਜ ਦਿਨ ਤੋਂ ਇਹਨੇ 50 ਲੱਖ ਦਾ ਮਾਮਲਾ ਮੇਰੇ ਕੋਲ ਹੈਗਾ ਜੋ ਕਰਨਾ ਕਰ ਲਓ ਮੇਰੇ ਕੋਲ ਪੈਸੇ ਨਹੀਂ ਇਹ ਕਹਿੰਦੇ ਕੋਈ ਤੁਹਾਡੇ ਗੋਲੀਆਂ ਮਾਰੇ ਮਾਰ ਦੀ ਜਦੋਂ ਮਰਦਾ ਦਿਲ ਕਰਿਆ ਆ ਜੋ ਕੋਈ ਗੱਲ ਕਿੰਨੇ ਜਣੇ ਦੋ ਜਣੇ ਹੀ ਦੋ ਇਹਨਾਂ ਨੇ ਵੇਖਿਆ ਮੈਂ ਤਾਂ ਵੇਖਿਆ ਨਹੀਂ ਦੋ ਤਿੰਨ ਦਿਨ ਹੀ ਵੀਡੀਓ ਤੇ ਆ ਜਾਂਦੇ ਨੇ ਤੁਸੀਂ ਪੁਲਿਸ ਤੋਂ ਮਰ ਕਿਥੇ ਲਓ ਹਾਂ ਪਹਿਲਾਂ ਕਿਤੇ ਪੁਲਿਸ ਪੁਹੁੰਚਿਆ ਕਿੰਨੇ ਫਾਇਰ ਕੀਤੋਂ ਉਹਨਾਂ ਦੋ ਫਾਇਰ ਕੀਤੇ ਉਹ ਕਿਥੇ ਲੱਗੋ ਫਾਈਲ ਫਾਇਰ ਬਾਹਰ ਲੱਗਿਆ ਦੇਖੋ ਤੇ ਸ਼ੀਸ਼ਿਆਂ ਦੇ ਸ਼ੀਸ਼ੇ ਟੁੱਟੇ ਜੋ ਅੰਦਰ ਵਜਾ ਫਾਇਰ ਜੋਬੀ ਤੁਸੀਂ ਕੋਈ ਫਾਇਰ ਕੀਤਾ ਹਾਂਜੀ ਜੋਬੀ ਫਾਇਰ ਕੀਤਾ ਮੈਂ ਪਿੱਛੇ ਜਾ ਅੱਛਾ ਤਾਂ ਕਿਉਂ ਕਿਹੜਾ ਲੱਗ ਗਿਆ ਹਾਂਜੀ ਇਹ ਕਿਨੇ ਫਾਇਰ ਕੀਤਾ ਤੁਸੀਂ ਮਾਮਲਾ ਯਾਦ ਨਹੀਂ ਕਿਨੇ ਮੈਂ ਜਿੰਨੇ ਹੋਏ ਜਿੰਨੇ ਕਰਦੇ ਵਕ ਜਿੰਨਾ ਪੂਰਾ ਲੋੜ ਹੀ ਕਰਦੇ ਜਿੰਨਾ ਫੇਰ ਮਗਰ ਜਾਂਦੇ ਤੇ ਫੇਰ ਉਹ ਭੱਜ ਗਏ ਉਹ ਭੱਜ ਗਏ ਅੰਦੀ ਨਿਕਲ ਕੇ ਅੱਗੇ ਨਿਕਲ ਕੇ ਕੀ ਮੰਗ ਕਰਦੇ ਹਾਂਗੇ ਕਰਨੀ ਇਨਸਾਫ ਦੀ ਮੰਗ ਕਰਦੀ ਵੀ ਇਹਨਾਂ ਨੂੰ ਭੱਗ ਥੱਲ ਪਾਈ ਉਹਨਾਂ ਨੂੰ ਜਿਹੜੇ ਗੰਗਸਾ ਜਿਹੜੇ ਪ੍ਰੋਤਿਗ ਮੰਗਦੇ ਆ ਬੰਦੇ ਆਪਣੀ ਇਥੋਂ ਦੇ ਜਨਾਇਲ ਦੇ ਜਿੰਨਾਂ ਨੇ ਸਾਰਾ ਦਿੱਤਾ ਵੇਲਵਾ ਸਾਰਾ ਸਭ ਕੁਝ ਪਤਾ उन्होंने बने कुछ कराएंगे काले बांध चलो तामुल अजूज़ के तेरे केदुरीवाला उन्होंने अजूज़ एक दुर्यांग स्टोर में चिताम्बनी बताई हुई त्याग छट्टू वो कोई चिताम्बनी सारे छत तोड़ छत तोड़े फिर क्या सारा कोई चिताम्बनी उन्होंने करना ककनी करना है ककनी करना है बारे इतना ही काम करते ह ਕੀ ਕਰ ਰਹਿਣਾ ਜੀ ਫਾਇਰ ਬਾਰੇ ਕਾਰਨ ਨਹੀਂ ਹੈ ਅਭੀ ਮੈਂ ਫਲੋਟੀ ਨੂੰ ਕੋਲ ਨਾਲ ਉਹਦੀ ਰਹੀਆਂ ਮੁੜ ਕੇ ਡਿਪਟੀ ਸਰ ਨੂੰ ਕੀਤੀ ਹੈਗੀ ਕਾਲ ਆਪਾਂ ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਸੀ ਉਹਨਾਂ ਨੂੰ ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕੋਲ ਨਹੀਂ ਕਰਦਾ ਬਾਅਦ ਫੋਨ ਵੀ ਨਹੀਂ ਆਇਆ ਤੇ ਉਸ ਬਾਅਦ ਇਹ ਫਾਇਰ ਹੋਏ ਇਹਨਾਂ ਨੂੰ ਇਹ ਤਿੰਨ ਚਾਰ ਦਿਨ ਤੋਂ ਆਉਂਦੀਆਂ ਹੈ ਬਗੈਰ ਕੋਈ ਜਨਕ ਪਤਾ ਨਾ ਹੋ ਨਾਮ ਸਾਹਿਬ ਭਾਈ ਨੂੰ ਪਤਾ ਉਹਨਾਂ ਨੇ ਕੋਲ ਹੁੰਦੀ ਉਹਨਾਂ ਨੰਬਰ ਤੇ ਹੁੰਦੀ ਰਹੀ ਫੋਨ ਬੱਸ ਪਤਾ ਦੇ ਨਹੀਂ ਕੋਣ ਬੋਲੇ ਨਹੀਂ ਉਹ ਹੀ ਬੋਲਦੇ ਵੀ ਇਦਾਂ ਹੀ ਆਪਣਾ ਟੋਲ ਕਰਦੇ ਆਪਣਾ ਨਾਮ ਇਹ ਦੱਸਾ ਕਿ ਨਾਮ ਉਹਨਾਂ ਭਾਈ ਨੂੰ ਭਾਈ ਨੂੰ ਪਤਾ ਅੱਜ ਕਿੰਨੇ ਵਜੇ ਦੀ ਘਟਨਾ ਕਿੰਨੇ ਬੰਦੇ ਆਏ ਸੀ ਇਹ ਕੋਈ 7:30 7:30 7:30 ਵਜੇ ਦੀ ਹੈਗੀ ਹੈ ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ ਤਿੰਨ ਜਣੇ ਆਏ ਆ ਤੇਰੇ ਮੋਟਰਸਾਈਕਲ ਤੇ ਸਵਾਰੀ ਨਹੀਂ ਇਹ ਦੋਰੇ ਮੂੰਹ ਲੰਗੇ ਕਿਨੇ ਰਿਹਾ ਪਿੱਛੇ ਕਿਸ ਜਗ੍ਹਾ ਤੋਂ ਆਏ ਕਰੇ ਬਿਆਰ ਕਰਨ ਇਹ ਪੱਲੀ ਸਾਈਡ ਹੋਸ਼ਣੇ ਸਾਈਡ ਤੋਂ ਆਏ ਆ ਤੇ ਬਾਅਦ ਛੇ ਘੰਟੇ ਦਾ ਜਿਹੜਾ ਉਹਨਾਂ ਨੇ ਉਹ ਬਾਹਰ ਮਗਰ ਤੁਸੀਂ ਭੱਜ ਗਏ ਜੀ ਆਹ ਭਾਜੀ ਗਏ ਮਗਰ ਇੱਕ ਇੱਕ ਦੋ ਵਾਰ ਕੀਤਾ ਨਾ ਪਹਿਨਾ ਫਿਰ ਪਿੱਛੇ ਜਾ ਕੇ ਕੀਤਾ ਇੱਕ ਦੋ ਵਾਰ ਨਿਕਲ ਗਏ ਹੁੰਦੇ ਹਾਂ ਹਾਂ ਜੀ ਮੰਗਨ ਸਾਫ ਦੀ ਮੰਗ ਕਰਦੇ ਆ ਜੀ ਬਾਕੀ ਅੱਗੇ ਵੀ ਧੰਨਵਾਦ ਜਰਾਰੇ ਕਾਫੀ ਬੋਲਣਾ ਆਈਆਂ ਪਰ ਕੋਈ ਬਗਾਲਬਾੜ ਹੈ ਨਹੀਂ ਕੋਈ ਹੌਣ ਪੁਲਸ ਆ ਜੀ ਹਾਂ ਜੀ ਹੁੰਦੇ ਆਏ ਪੁੱਛ ਕੀਤਾ ਉਹ ਦੇ ਲਿਖਤ ਪੱਤਰ ਆਪਣਾ ਕਰਨ ਦੇ ਕਾਰਵਾਈ ਦੇ ਲਿਖਣ ਦੇ ਬਿਆਨ ਦੇਣਗੇ ਜੀ ਅੱਗੇ ਅੱਗੇ ਸਾਹਿਬ ਕੀ ਗੱਲ ਕੀ ਹੋਈ ਜੀ ਅੱਜ ਵਕਤ ਕਰੀਬ 6:07 ਵਜੇ ਦਾ ਸ਼ਾਮ ਦਾ ਅਸੀਂ ਇੱਥੇ ਆਉਣ ਲੱਗੇ ਜਦੋਂ ਬਾਜ਼ਾਰ ਨੂੰ ਆਏ ਤੇ ਪਤਾ ਲੱਗਾ ਕਿ ਲਾਲ ਸਿੰਘ ਪੰਸਾਰੀ ਦੀ ਦੁਕਾਨ ਹੈ ਸ਼ੇਖ ਪੱਤੇ ਗੇਟ ਦੇ ਲਾਗੇ ਕਸ਼ਮੀਰੀ ਬਾਜ਼ਾਰ ਚ ਉਹਨਾਂ ਦੀ ਸ਼ਾਪ ਤੇ ਕੋਈ ਨਾਮ ਨੂੰ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰਾਉਂ ਫਾਇਰ ਕੀਤੇ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੰਗਾ ਸੀਗਾ ਬਾਹਰ ਦੁਕਾਨ ਦੇ ਬਾਹਰ ਉਹਨੂੰ ਫਾਇਰ ਲੱਗਿਆ ਉਹਦੇ ਨਾਲ ਜਿਹੜਾ ਗਲਾਸ ਹੇਠਲੇ ਰਹਿ ਗਿਆ ਤੇ ਬਚਾਅ ਹੋ ਗਿਆ ਵੈਸੇ ਕੋਈ ਜਾਨੀ ਮਲ ਨਹੀਂ ਇਨਸਾਨ ਨਹੀਂ ਆ ਨਾ ਕਿਸ ਨੂੰ ਫਾਇਰ ਨਗਾ ਪਰ ਸ਼ਿਸ਼ੀ ਜੀ ਕੇ ਟਾਈਮ ਕੈਮਰੇ ਪੰਖੰਗਾਰੇ ਤੇ ਦੋਸ਼ੀਆਂ ਦੀ ਪਾਲ ਕਰੀ ਕੀ ਕਾਰਨ ਕੀ ਰਿਆ ਵਾ ਜੀ ਬੋਲੀ ਚਰੋਣ ਦਾ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਡਾ ਆਈ ਸੀਗੀ ਪਹਿਲਾਂ ਵੀ ਕੋਈ ਕੇਸ਼ਵਨਾਮ ਦਾ ਹੈਗਾ ਵਾ ਗੈਂਗਸਟਰ ਉਹਨਾਂ ਨੇ ਸਾਡੇ ਤੋਂ ਪ੍ਰਤੀਨੀ ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਵਨੀਸ਼ ਕਰ ਰਹੇ ਹਾਂ ਤੁਹਾਡੇ ਕੋਲ ਪਹਿਲਾਂ ਕੋਈ ਐਫ ਆਈ ਆ ਨਹੀਂ ਮੇਰੇ ਮੇਰੇ ਕੋਲ ਨਹੀਂ ਆਈ ਇਹਨਾਂ ਦੇ ਕਹਿਣ ਮੁਤਾਬਕ ਹੈ ਮੇਰੇ ਕੋਲ ਕੋਈ ਕੰਪਲੇਨ ਨਹੀਂ ਸੀ ਆਈ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਡੇ ਪਿੰਡ ਦੇ ਵਿੱਚ ਹਾਂਜੀ ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ ਵਧੀਆ ਕੀਤਾ ਇਹਨਾਂ ਨੂੰ ਨਾਤ ਪੈਣੀ ਚਾਹੀਦੀ ਆ ਬਹੁਤ ਵਧੀਆ ਇਹਨਾਂ ਦੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਮੇਬੀ 10 ਦੇ ਕਰੀਬ ਇਹਨਾਂ ਨੇ ਫਾਇਰ ਕੀਤੇ ਇਹਨਾਂ ਕੋਲੋਂ ਲਾਇਸੈਂਸ ਸੀ ਪੇਸ਼ਲ ਸੀਗਾ ਆਪਣਾ ਉਹ ਪਰ ਪਟੇਲ ਚੌਂਕ ਨੂੰ ਨਿਕਲ ਗਿਆ ਥੋੜਾ ਰਸ਼ ਵੀ ਹੁੰਦਾ ਬਾਜ਼ਾਰ ਤੇ ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਉਹਨਾਂ ਨੇ ਕਿਹੜੇ ਫਾਇਰ ਕੀਤੇ ਉਹਨਾਂ ਨੇ ਦੋ ਫਾਇਰ ਕੀਤੇ ਜੀ ਕਿਹੜੀ ਕਨਵੈਸ ਤੇ ਉਪਰ ਆਈ ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ ਇਹਨਾਂ ਦੇ ਕਰਨ ਤੱਕ ਕਿੰਨੇ ਲੋਕ ਸੀ ਉਹ ਤਿੰਨ ਜਾਨ ਕੀ ਕਾਰਵਾਈ ਕਰਤੀ ਅਸੀਂ बस ਇਹਨਾਂ ਦੇ ਸਵੈਰਮੈਂਟ ਦਾ ਮੁਕਦਮਾ ਦਰਜ ਕਰਕੇ ਤਰਕੀਲ ਕਰਾਂਗੇ ਕੈਮਰੇ ਦੇਖ ਰਹੇ ਇਹ ਬੰਦੇ ਸਾਡੇ ਬੰਦੇ ਘੰਗਾ ਲੰਨੇ ਕੋਈ ਨਹੀਂ ਕੀ ਉਹ ਮੂੰਹ ਬੰਨੇ ਹੋਏ ਹੀ ਇਹਨਾਂ ਦੇ ਮੁਤਾਬਕ 50000 ਰੁਪਏ ਦੀ ਫਰੋਤੀ ਮੰਗੀ ਸੀ 50000 50 ਲੱਖ ਰੁਪਏ ਦੀ ਸੌਰੀ ਹਾਂਜੀ ਕਿੰਨੀ ਦੇਰ ਹੋ ਗਈ ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਦਿਨ ਪਹਿਲੇ ਵੀ ਕਾਲ ਆਈ ਸੀ ਪਰ ਮੇਰੇ ਧਿਆਨ 'ਚ ਹੀ ਨਹੀਂ ਹੈਗਾ ਨਾਮ ਨੂੰ ਦੱਸਿਆ ਕਿਸ ਨੇ ਇਹ ਸਰਪ ਨੇ ਤੁਹਾਨੂੰ ਦਰਖਾਹ ਦਿੱਤੀ ਗਈ ਮੈਂ ਕਹਿ ਰਿਹਾ ਨਹੀਂ ਭਾਜੀ ਮੈਨੂੰ ਦੱਸਿਆ ਨਹੀਂ ਕਿਸੇ ਨੇ ਨਾ ਮੇਰੇ ਇਥੇ ਅੰਜਾ ਅੱਜ ਹੀ ਦੱਸਿਆ ਉਹਨਾਂ ਨੇ ਜਿਹੜੇ ਬਹਿ ਰਹੇ ਉਹ ਸਰਪਾ ਥਾਣੇ ਦੇ ਵਿੱਚ ਸਰਪਾ ਦਿੱਤੀ ਜਿਹੜੀ ਹੋਵੇ ਇਹ ਵੀ ਚਲੋ ਆ ਦੱਸਿਆ ਹੋਗਾ ਮੈਨੂੰ ਨਹੀਂ ਪਤਾ ਜਿਹੜੀ ਚੀਜ਼ ਤਾਂ ਮੈਨੂੰ ਪਤਾ ਨਹੀਂ ਮੈਂ ਕੀ ਦੱਸ ਰਹਾ ਹਾਂ ਠੀਕ ਹੈ ਹੁਣ ਕੀ ਇਨਵੈਸਟੀਗੇਸ਼ਨ ਕੀਤੀ ਹੈ ਬਸ ਮੁਕਦਮਾ ਅੱਜ ਕੰਨ ਲੱਗੇ ਹੈ ਤਰਤੀਸ਼ ਕਰਨ ਲੱਗੇ ਉਹਨਾਂ ਦੇ ਬੁਲਾਇਆ ਉਹਨਾਂ ਨੂੰ ਸਟੇਟਮੈਂਟ ਲੈ ਕੇ ਅਫੀਦ ਦਰਤੀ ਕਰਨ ਲੱਗੇ ਫੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ वेदी स्मार्ट सॉल्यूशन बलेर कोटला रोड खन्ना विखे आधार कार्ड ਵਿੱਚ ਕਾਰ ਦਾ ਪਤਾ ਪਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪैन कार्ड ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਅੱਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ